ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ੍ਰੀ ਗੁਰੂ ਦਸ਼ਮੇਸ਼ ਪ੍ਰਕਾਸ਼ ਦੇ ਜੋ ਲੜੀਵਾਰ ਦੇ ਮੁਤਾਬਕ ਸਤਿਗੁਰੂ ਦਸ਼ਮੇਸ਼ ਦਾ ਜੋ ਇਹ ਹਵਾਲਾ ਬਿਰਤਾਂਤ ਜੀਵਨੀ ਹਵਾਲਿਆਂ ਮੁਤਾਬਕ ਜੋ ਆਪਾਂ ਪ੍ਰਸੰਗ ਸ਼ੁਰੂ ਕਰਨ ਜਾ ਰਹੇ ਹਾਂ ਜੀ, ਮੁਸਲਮਾਨ ਬਾਦਸ਼ਾਹ ਦਾ ਹਿੰਦੁਸਤਾਨ ਵਿੱਚ ਆਉਣਾ, ਆਓ ਸਰਵਣ ਕਰੀਏ। ਜਦੋਂ ਬੇਇਤਫਾਕੀਆਂ ਵੱਧ ਗਈਆਂ, ਆ ਕੇ ਦੁੱਖਾਂ ਨੇ ਪੈਰ ਫੁਲਾਏ ਇੱਥੇ। ਨਾਲ ਫੁੱਟ ਦੇ ਘਾਟ ਪਿਆਰ ਗਿਆ, ਕਮਜ਼ੋਰੀਆਂ ਨੇ ਤੰਬੂ ਲਾਏ ਇੱਥੇ। ਮਾਰੇ ਮਿਟ ਗਏ ਜੌਹਰ ਬਹਾਦਰੀ ਦੇ, ਡਰ ਕਾਇਰਤਾ ਆਣ ਕੇ ਛਾਏ ਇੱਥੇ। ਪਿਆਰ ਵਤਨ ਤੇ ਕੌਮ ਦਾ ਉੱਡ ਗਿਆ ਈ, ਪਾਟੋ ਧਾੜ ਨੇ ਡੇਰੇ ਜਮਾਏ ਇੱਥੇ। ਪੈ ਘਰੋਂ ਗਈਆਂ ਬੇਇਤਫਾਕੀਆਂ ਨੇ, ਪੈ ਪੈ ਘਰੋਂ ਗਈਆਂ ਬੇਇਤਫਾਕੀਆਂ ਨੇ, ਮੁਸਲਮਾਨ ਸੁਲਤਾਨ ਬੁਲਾਏ ਇੱਥੇ। ਉਹ ਤਾਂ ਅੱਗੇ ਬੈਠੇ ਇਹੋ ਤੱਕਦੇ ਸੀ, ਵਾਂਗ ਬੱਦਲਾਂ ਦੇ ਉਮੜਾਏ ਇੱਥੇ। ਦਰੇ ਖੈਬਰੋਂ ਲੰਘ ਕੇ ਆਣ ਵੜੇ, ਭਾਰੇ ਜੰਗ ਜਦਾਲ ਮਚਾਏ ਇੱਥੇ। ਕਈ ਵਾਰ ਭਾਵੇਂ ਚੰਗੇ ਲੜੇ ਹਿੰਦੂ, ਚੱਪੇ ਚੱਪੇ ਤੇ ਜੰਗ ਉਠਾਏ ਇੱਥੇ। ਇੱਧਰ ਫੁੱਟ ਤੇ ਉਧਰ ਇਤਫਾਕ ਹੈ ਸੀ, ਮੁਸਲਮਾਨਾਂ ਦੇ ਝੰਡੇ ਲਹਿਰਾਏ ਇੱਥੇ। ਅੰਤ ਹਿੰਦੂਆਂ ਨੂੰ ਨੀਵਾਂ ਪਿਆ ਹੋਣਾ, ਗਈ ਸ਼ਰ੍ਹਾ ਮੁਹੰਮਦੀ ਛਾਏ ਇੱਥੇ। ਵੱਡੀ ਜਿੱਤਾਂ ਦੇ ਵਿੱਚ ਹੰਕਾਰ ਆ ਕੇ ਮੁਸਲਮਾਨਾਂ ਨੇ ਜ਼ੁਲਮ ਕਮਾਏ ਇੱਥੇ। ਜੇਕਰ ਲਿਖਾਂ ਤਾਂ ਦੁਖਣਗੇ ਵੀਰ ਮੇਰੇ, ਇੱਥੇ ਵਾਸਤੇ ਨਹੀਂ ਗਿਣਾਏ ਇੱਥੇ। ਗੋਇਆ ਚਿਰ ਦੀਆਂ ਗੱਲਾਂ ਫੋਲਦਾ ਨਹੀਂ, ਨਹੀਂ ਦੱਸਦਾ ਜ਼ੁਲਮ ਜਤਾਏ ਇੱਥੇ। ਲਿਖਾਂ ਗੁਰਾਂ ਦਾ ਜਸ ਕਰਤਾਰ ਸਿੰਘਾ, ਕੀ ਕਿਸੇ ਨੂੰ ਲੈਣਾ ਦੁਖਾਏ ਇੱਥੇ। ਕੀ ਫੋਲਣੇ ਫੋਲ ਕੇ ਹੱਥ ਆਉਣਾ, ਤਵਾਰੀਖ ਨਾ ਫੋਲ ਸੁਣਾਉਂਦਾ ਮੈਂ। ਜਸ ਗੁਰਾਂ ਦਾ ਲਿਖਣ ਦੀ ਲੋੜ ਮੈਨੂੰ, ਗੱਲਾਂ ਬੀਤੀਆਂ ਨਹੀਂ ਦੁਹਰਾਉਂਦਾ ਮੈਂ। ਨਾ ਲਿਖਦਾ ਜੋ ਲਸ਼ ਨਾ ਲਿਖਦਾ ਜਲੂਸ ਔਰੰਗੇ ਦੇ ਵੀ, ਉਹਦੀਆਂ ਕੀਤੀਆਂ ਤੇ ਪਰਦਾ ਪਾਉਂਦਾ ਮੈਂ। ਉਹਦੇ ਸਮੇਂ ਦਾ ਲਿਖਣਾ ਹਾਲ ਪਿਆ, ਇਸੇ ਵਾਸਤੇ ਕਲਮ ਉਠਾਉਂਦਾ ਮੈਂ। ਮਜਬੂਰ ਹੋ ਕੇ ਤਾਂ ਔਰੰਗਜ਼ੇਬੀ ਹਾਂ, ਸਮੇਂ ਦੀ ਵੰਨਗੀ ਵਿਖਾਉਂਦਾ ਮੈਂ। ਮਜਬੂਰ ਹੋ ਕੇ ਤਾਂ ਔਰੰਗਜ਼ੇਬੀ ਹਾਂ, ਸਮੇਂ ਦੀ ਵੰਨਗੀ ਵਿਖਾਉਂਦਾ ਮੈਂ। ਐਬ ਆਪਣੇ ਦਿਲੋਂ ਕਰਤਾਰ ਸਿੰਘਾ, ਮਰ ਗਏ ਨੂੰ ਟਿੱਕ ਨਹੀਂ ਲਾਉਂਦਾ ਮੈਂ। ਚੁਗੱਤਿਆਂ ਦੀ ਬਾਦਸ਼ਾਹੀ। ਖਾਨਦਾਨ ਕਈ ਬਾਦਸ਼ਾਹੀ ਕਰ ਗਏ, ਆਪੋ ਆਪਣਾ ਜ਼ੋਰ ਜਤਾ ਭਾਈ। ਵਾਰੀ ਆਈ ਜਾਂ ਫੇਰ ਚੁਗੱਤਿਆਂ ਦੀ, ਕੀਤੀ ਇਹਨਾਂ ਵੀ ਘੱਟ ਨਾ ਆ ਭਾਈ। ਪੰਜ ਪੀੜ੍ਹੀਆਂ ਜਾਂ ਇਹਨਾਂ ਇਹਨਾਂ ਰਾਜ ਕੀਤਾ, ਚੰਗੀ ਤਰ੍ਹਾਂ ਲਏ ਪੈਰ ਜਮਾ ਭਾਈ। ਹਿੰਦੁਸਤਾਨ ਸਾਰਾ ਤਾਬੇ ਹੋ ਗਿਆ ਈ, ਲਏ ਰਾਜੇ ਮਹਾਰਾਜੇ ਨਵਾਬ ਭਾਈ। ਫੇਰ ਤਖਤ ਔਰੰਗੇ ਦੇ ਹੱਥ ਆਇਆ, ਆਇਆ ਜ਼ੁਲਮ ਵੀ ਨਾਲ ਹੀ ਢਾਹ ਭਾਈ। ਲੱਗਾ ਸਖਤੀਆਂ ਕਰਨ ਕਰਤਾਰ ਸਿੰਘਾ, ਹਿੰਦ ਧਰਮ ਦੇ ਤਾਈਂ ਦਬਾਅ ਭਾਈ। ਔਰੰਗਜ਼ੇਬੀ ਰਾਜ। ਇਹ ਬੜਾ ਤਾਸਬੀ ਕਟਰ ਹੈ ਸੀ, ਬਹਿੰਦੇ ਤਖਤ ਅੱਧ ਮੂਲ ਮਚਾ ਦਿੱਤਾ। ਪਹਿਲੇ ਹੱਥ ਹੀ ਬਾਪ ਨੂੰ ਕੈਦ ਕਰਕੇ ਦੁੱਖ ਬੁੱਢੇ ਨੂੰ ਬੇਇੰਤਹਾ ਦਿੱਤਾ। ਛੋਟਾ ਭਾਈ ਮੁਰਾਦ ਦਾ ਕਤਲ ਕੀਤਾ, ਦਾਰੇ ਸ਼ਾਹ ਤਾਈਂ ਮਰਵਾ ਦਿੱਤਾ। ਜੈਬੁਨਿਸ਼ਾ ਤਾਈਂ ਫੜ ਕੇ ਕੈਦਖਾਨੇ ਔਲਾਦ ਦਾ ਮੋਹ ਚੁਕਾ ਦਿੱਤਾ। ਮੁੱਲਾਂ ਕਾਜ਼ੀਆਂ ਦਾ ਜ਼ੋਰ ਬਹੁਤ ਵਧਿਆ, ਨਾਲ ਹਿੰਦੂਆਂ ਵੈਰ ਵਧਾ ਦਿੱਤਾ। ਕਰੋ ਕਰੋ ਕਾਫਰਾਂ ਨੂੰ ਮੁਸਲਮਾਨ ਫੜ ਕੇ, ਹੁਕਮ ਹਾਕਮਾਂ ਤਾਈਂ ਸੁਣਾ ਦਿੱਤਾ। ਕਾਫਰ ਜਿਵੇਂ ਇਸਲਾਮ ਦੇ ਵਿੱਚ ਆਵਣ, ਤਿਵੇਂ ਲੈ ਆਵੋ ਇਹ ਸਿਖਾ ਦਿੱਤਾ।
ਚੱਟੀ ਡੰਨ ਵਗਾਰ ਸਿਰ ਹਿੰਦੂਆਂ ਦੇ, ਦੂਣਾ ਜੇਜੀਆ ਅੱਗੇ ਤੋਂ ਲਾ ਦਿੱਤਾ। ਕੋਈ ਪੜ੍ਹੇ ਨਾ ਵੇਦ ਪੁਰਾਣ ਕਿਧਰੇ, ਮੋਮ ਯੱਗ ਕਰਨਾ ਵੀ ਹਟਾ ਦਿੱਤਾ। ਵਿੱਚ ਮੰਦਰਾਂ ਸ਼ੰਖ ਘੜਿਆਲ ਕਿਤੇ ਵੱਜੇ ਮੂਲ ਨਾ, ਹੁਕਮ ਸੁਣਾ ਦਿੱਤਾ। ਚੰਗਾ ਪਹਿਨਣਾ ਖਾਵਣਾ ਬੰਦ ਕੀਤਾ, ਖੁਸ਼ੀ ਐਸ਼ ਆਰਾਮ ਹਟਾ ਦਿੱਤਾ। ਵੱਡੇ ਅਹੁਦਿਆਂ ਤੋਂ ਹਿੰਦੂ ਲਾਹ ਛੱਡੇ, ਰਹਿੰਦਾ ਖੂੰਹਦਾ ਵੀ ਕਦਰ ਗਵਾ ਦਿੱਤਾ। ਬਸ ਮੱਚ ਪਈ ਮਾਰੋ ਮਾਰ ਸਾਰੇ, ਦੇਸ਼ ਵਿੱਚ ਸ਼ਰ੍ਹਾ ਰੌਲਾ ਪਾ ਦਿੱਤਾ। ਰੋਜ਼ ਸੈ ਹਿੰਦੂ ਮੁਸਲਮਾਨ ਹੁੰਦੇ, ਰੌਲਾ ਹਾਕਮਾਂ ਬੜਾ ਮਚਾ ਦਿੱਤਾ। ਸਰਮਦ ਵਰਗਿਆਂ ਨੂੰ ਫੜ ਕਤਲ ਕੀਤਾ, ਦਿਲੋਂ ਖੌਫ ਖੁਦਾ ਦਾ ਉਠਾ ਦਿੱਤਾ। ਬਣੀ ਹਿੰਦ ਵਿਚਾਰੀ ਦੇ ਭਾਅ ਔਖੀ, ਸਮਾਂ ਕਿਆਮਤੀ ਉਹਨਾਂ ਲਿਆ ਦਿੱਤਾ। ਭੇਡ ਬੱਕਰੀ ਦੇ ਵਾਂਗ ਹੋਏ ਹਿੰਦੂ, ਜਿਸ ਫੜਿਆ ਉਸੇ ਦਬਾ ਦਿੱਤਾ। ਧੀਆਂ ਭੈਣਾਂ ਦਾ ਹਿਰਦਾ ਹੋਇਆ ਔਖਾ, ਜੋਰੀਂ ਲੱਖਾਂ ਦਾ ਧਰਮ ਰੁੜਾ ਦਿੱਤਾ। ਰਾਜੇ ਰਾਣਿਆਂ ਵਿੱਚ ਨਾ ਆਣ ਰਹੀ, ਰਾਜੇ ਰਾਣਿਆਂ ਵਿੱਚ ਨਾ ਆਣ ਰਹੀ, ਅੱਗੇ ਸ਼ਰ੍ਹਾ ਦੇ ਸਿਰ ਝੁਕਾ ਦਿੱਤਾ। ਪਰਜਾ ਦੁਖੀ ਹੋ ਗਈ ਕਰਤਾਰ ਸਿੰਘਾ, ਦੁੱਖ ਜ਼ਾਲਮਾਂ ਬਹੁਤ ਦੁਖਾ ਦਿੱਤਾ। ਪਰਜਾ ਦੁਖੀ ਹੋਈ ਕਰਤਾਰ ਸਿੰਘਾ, ਦੁੱਖ ਜ਼ਾਲਮਾਂ ਬਹੁਤ ਦੁਖਾ ਦਿੱਤਾ। ਤਥਾ ਦਿਨੋਂ ਦਿਨ ਔਰੰਗੇ ਦੇ ਜ਼ੁਲਮ ਵਧੇ, ਦੁਖੀ ਹੋਈ ਪਰਜਾ ਬੇਸ਼ਿਆਰ ਭਾਈ। ਸਾਧ ਸੰਤ ਕਰੀਬ ਸਾਧ ਸੰਤ ਗਰੀਬ ਆ ਤੰਗ ਹੋਏ, ਸ਼ਰ੍ਹਾ ਜ਼ੋਰ ਫੜ ਗਈ ਆ ਪਾਰ ਭਾਈ। ਬਾਦਸ਼ਾਹੀ ਫਰਜ਼ਾਂ ਤਾਈਂ ਦੂਰ ਕਰਕੇ, ਬਾਦਸ਼ਾਹੀ ਫਰਜ਼ਾਂ ਤਾਈਂ ਦੂਰ ਕਰਕੇ, ਫੜੀ ਜ਼ੁਲਮ ਦੀ ਸ਼ਾਹ ਤਲਵਾਰ ਭਾਈ। ਸੈ ਹਿੰਦੂ ਆਏ ਦਿਨ ਕਤਲ ਹੁੰਦੇ, ਜ਼ੋਰ ਜਾਬਰ ਦਾ ਗਰਮ ਬਾਜ਼ਾਰ ਭਾਈ। ਮਾਰੀ ਜ਼ੁਲਮ ਦੀ ਜਾਂਵਦੀ ਧਰਮ ਛੱਡੀ, ਮਾਰੀ ਜ਼ੁਲਮ ਦੀ ਜਾਂਵਦੀ ਧਰਮ ਛੱਡੀ, ਹਿੰਦੂ ਪਰਜਾ ਹੋਈ ਦੁਖਿਆਰ ਭਾਈ। ਮੰਦਰ ਢਹਿ ਕੇ ਮਸਜਿਦਾਂ ਬਣ ਗਈਆਂ, ਜੰਜੂ ਟਿੱਕਾ ਬੋਦੀ ਰਹੇ ਉਤਾਰ ਭਾਈ।
ਹਿੰਦੂ ਮੌਤ ਦੇ ਮੂੰਹ ਦੇ ਵਿੱਚ ਆਏ, ਕਾਜੀ ਮੁੱਲਾ ਹੋਏ ਹੁਸ਼ਿਆਰ ਭਾਈ। ਜਿਹੜਾ ਖੁਸ਼ੀ ਦੇ ਨਾਲ ਨਾ ਦੀਨ ਮੰਨੇ, ਉਹਦੇ ਖੜਕਦੀ ਸਿਰ ਤਲਵਾਰ ਭਾਈ। ਮੁਸਲਮਾਨ ਨਾ ਚਿੰਤ ਆਜ਼ਾਦ ਫਿਰਦੇ, ਮੁਸਲਮਾਨ ਨਾ ਚਿੰਤ ਆਜ਼ਾਦ ਫਿਰਦੇ, ਸਿਰ ਹਿੰਦੂਆਂ ਡੰਨ ਵਿੰਗਾਰ ਭਾਈ। ਪਰਜਾ ਬਹੁਤ ਦੁਖੀ ਹੋਈ ਥਾਂ ਤਾਈਓਂ, ਰਾਤ ਦਿਨ ਰੋਂਦੇ ਨਰ ਨਾਰ ਭਾਈ। ਦੇਵੀ ਦੇਵਤਾ ਕੋਈ ਨਾ ਬੌੜਦਾ ਆ, ਛੁਪੇ ਜਾ ਕੇ ਸਭ ਪਹਾੜ ਭਾਈ। ਅੰਤ ਦੁਖੀ ਹੋਏ ਜਦੋਂ ਲੋਕ ਬਹੁਤੇ, ਸੁਣੀ ਪੁਰਖ ਅਕਾਲ ਪੁਕਾਰ ਭਾਈ। ਜੀਆਂ ਜੰਤ ਉਹਦੇ ਉਹਨੂੰ ਫਿਕਰ ਸਾਰਾ, ਚਾਹਿਆ ਜਗਤ ਦਾ ਕਰਨ ਸੁਧਾਰ ਭਾਈ। ਜੀਆਂ ਜੰਤ ਉਹਦੇ ਉਹਨੂੰ ਫਿਕਰ ਸਾਰਾ, ਚਾਹਿਆ ਜਗਤ ਦਾ ਕਰਨ ਸੁਧਾਰ ਭਾਈ। ਪੂਰਨ ਪੁਰਖ ਮਹਾਬਲੀ ਪ੍ਰਤਾਪ ਵਾਲਾ, ਖਾਸ ਭੇਜਿਆ ਵਿੱਚ ਸੰਸਾਰ ਭਾਈ। ਕੀਤਾ ਜ਼ੁਲਮ ਅੰਧੇਰ ਨੂੰ ਦੂਰ ਜਿਸ ਨੇ, ਜ਼ਾਲਮ ਜ਼ੁਲਮ ਸਣੇ ਕੀਤੇ ਖਵਾਰ ਭਾਈ। ਇਸ ਦੇਸ਼ ਦੇ ਸੁੱਖ ਆਰਾਮ ਬਦਲੇ, ਆਪ ਦੁੱਖ ਝੱਲੇ ਬੇਸ਼ੁਮਾਰ ਭਾਈ। ਪੰਥ ਖਾਲਸਾ ਜਿਸ ਨੇ ਪ੍ਰਗਟ ਕੀਤਾ, ਮਹਾਬਲੀ ਕੌਮਾਂ ਸਰਦਾਰ ਭਾਈ। ਸੁਣੋ ਉਸ ਦੀ ਕਥਾ ਕਰਤਾਰ ਸਿੰਘਾ, ਬੇੜਾ ਹਿੰਦ ਕੀਤਾ ਜਿਸ ਪਾਰ ਭਾਈ। ਵਾਕ ਕਵੀ। ਸਮੇਂ ਆਪਣੇ ਸਭ ਕਰ ਅਵਤਾਰ ਹੋ ਕੇ, ਹੁਕਮ ਪੁਰਖ ਅਕਾਲ ਬਜਾ ਗਏ। ਜਿਸ ਜਿਸ ਨੂੰ ਸੌਂਪਿਆ ਕੰਮ ਜਿਹੜਾ, ਉਹ ਵਿੱਚ ਸੰਸਾਰ ਨਿਭਾ ਗਏ। ਹਰ ਯੁੱਗ ਦੇ ਵਿੱਚ ਅਵਤਾਰ ਹੋਏ, ਜੋ ਪੂਜਾ ਸੋ ਕਰ ਕਰਾ ਗਏ। ਰਾਮਚੰਦ ਮਹਾਰਾਜ ਤੇ ਸ੍ਰੀ ਕ੍ਰਿਸ਼ਨ ਜੀ, ਹੋਰ ਬਹੁਤ ਸਰੂਪ ਵਿਖਾ ਗਏ। ਕਈ ਦੰਡ ਤੇ ਕਦੀ ਉਪਦੇਸ਼ ਦੇ ਕੇ, ਸਿੱਧੇ ਰਸਤੇ ਲੋਕਾਂ ਨੂੰ ਪਾ ਗਏ। ਤਿੰਨ ਯੁੱਗ ਸਨਾਤਨੀ ਚਾਲ ਇਹੋ, ਹੋ ਹੋ ਅਵਤਾਰ ਸਮਾ ਗਏ। ਹੁਣ ਯੁੱਗ ਆਇਆ ਚੌਥਾ ਪਾਪ ਭਰਿਆ, ਸਾਰੇ ਪਾਪ ਕੁਕਰਮ ਹੀ ਛਾ ਗਏ। ਆਗੂ ਆਏ ਕੁਝ ਦੇਸ਼ ਦੇ ਵਿੱਚ ਜਿਹੜੇ, ਉਹ ਅੱਗੋਂ ਫਤੂਰ ਮਚਾ ਗਏ। ਆਪੋ ਆਪਣੇ ਤਾਣ ਕੇ ਜਾਲ ਨਵੇਂ, ਦੁਨੀਆਦਾਰਾਂ ਤਾਈਂ ਫਸਾ ਗਏ। ਵੱਖੋ ਵੱਖਰੇ ਮਜ਼ਹਬ ਚਲਾ ਕੇ ਜੀ, ਸਗੋਂ ਹੋਰ ਫਸਾਦ ਵਧਾ ਗਏ। ਆਏ ਲੋਕਾਂ ਨੂੰ ਰੱਬ ਦੇ ਰਾਹ ਪਾਉਣੇ, ਸਗੋਂ ਰੱਬ ਦਾ ਨਾਮ ਮਿਟਾ ਗਏ। ਆਪੋ ਆਪਣੀ ਮਾਨ ਵਡਾਈ ਅੰਦਰ ਰਸਤੇ ਨਵੇਂ ਹੀ ਨਵੇਂ ਚਲਾ ਗਏ। ਰਾਹ ਰੱਬ ਦਾ ਦੱਸਿਆ ਕਿਸੇ ਨੂੰ ਨਾ, ਸਗੋਂ ਆਪ ਆ ਰੱਬ ਕਹਾ ਗਏ। ਦੁਨੀਆਦਾਰ ਅੰਨ ਸੋ ਗਿਆਨ ਬਿਨਾ, ਦੁਨੀਆਦਾਰ ਅੰਨ ਸੋ ਗਿਆਨ ਬਿਨਾ, ਆਗੂ ਲਾ ਕੇ ਪਿੱਛੇ ਰੁੜਾ ਗਏ। ਇੱਕ ਰੱਬ ਦੇ ਥਾਂ ਕਰੋੜ ਕਈ, ਇੱਕ ਰੱਬ ਦੇ ਥਾਂ ਕਰੋੜ ਕਈ ਰੱਬ ਦੁਨੀਆ ਵਿੱਚ ਬਣਾ ਗਏ। ਸਗੋਂ ਲੋਕਾਂ ਤਾਈਂ ਗੁੰਮਰਾਹ ਕਰਕੇ ਭਾਰੀ ਕਹਿਰ ਦੇ ਭਾਰੀ ਕਰਾ ਗਏ। ਇਹ ਜੋ ਮਜ਼ਹਬਾਂ ਦੇ ਆਣ ਕੇ ਵੈਰ ਵਧੇ, ਆਨੇ ਅੰਨ੍ਹੇ ਆਗੂ ਹੀ ਸਾਰੇ ਪਵਾ ਗਏ। ਕੀਤੀ ਰੱਬ ਦੀ ਮੇਟ ਕੇ ਵੇਖ ਲਵੋ, ਕੀਤੀ ਰੱਬ ਦੀ ਮੇਟ ਕੇ ਵੇਖ ਲਵੋ, ਆਪੋ ਆਪਣੀ ਸ਼ਰ੍ਹਾ ਠਹਿਰਾ ਗਏ। ਕਿਸੇ ਇੰਦਰੀ ਤੇ ਕਿਸੇ ਕੰਨ ਵੱਢੇ, ਕਈ ਸਿਰ ਕਈ ਮੂੰਹ ਮੁਨਾ ਗਏ। ਧੜ ਤੋੜ ਕੇ ਅਸਲੀ ਰੂਪ ਤਾਈਂ ਹੋਰ ਸ਼ਕਲਾਂ ਕਈ ਵਟਾ ਗਏ। ਮੁੱਦਾ ਗੱਲ ਕਾਹਦੀ ਜਿੰਨੇ ਹੋਏ ਆਗੂ, ਜਿਦੋ ਜਿਦੀ ਉਹ ਮਿੱਟੀ ਉਡਾ ਗਏ। ਵਧੇ ਵੈਰ ਤੇ ਭਗਤੀ ਪ੍ਰੇਮ ਘਟੇ, ਦੁੱਖ ਦੇਸ਼ ਨੂੰ ਪਏ ਦਬਾ ਗਏ। ਅੰਤ ਫੇਰ ਅਕਾਲ ਨੇ ਕਰੀ ਕਿਰਪਾ, ਸਤਿਗੁਰੂ ਦੁਨੀਆ ਵਿੱਚ ਆ ਗਏ। ਧਰ ਨੌ ਸਰੂਪ ਸੁਧਾਰ ਕੀਤਾ, ਮੂੰਹ ਭੇਦ ਆਖੰਡ, ਮੂੰਹ ਭੇਦ ਪਾਖੰਡ ਛੁਪਾ ਗਏ। ਵਾਰੀ ਆਈ ਹੁਣ ਗੁਰੂ ਦਸ਼ਮੇਸ਼ ਜੀ ਦੀ, ਜ਼ੋਰ ਜ਼ੁਲਮ ਸਾਰੇ ਦਹਿਲਾ ਗਏ। ਵਾਰੀ ਆਈ ਹੁਣ ਗੁਰੂ ਦਸ਼ਮੇਸ਼ ਜੀ ਦੀ, ਜ਼ੋਰ ਜ਼ੁਲਮ ਸਾਰੇ ਦਹਿਲਾ ਗਏ। ਸੁਣੋ ਧਰ ਕੇ ਧਿਆਨ ਕਰਤਾਰ ਸਿੰਘਾ, ਕੀ ਪਰ ਉਪਕਾਰ ਕਮਾ ਗਏ। ਸੁਣੋ ਧਰ ਕੇ ਧਿਆਨ ਕਰਤਾਰ ਸਿੰਘਾ, ਕੀ ਪਰ ਉਪਕਾਰ ਕਮਾ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।